ਸੰਦੀਲੇ ਸਾਹਿਬ ਦੇ ਨਾਲ ਗਾਉਣ ਵਾਲੀ ਪਰਮਿੰਦਰ ਸੰਧੂ ਜਦੋਂ ਅੱਡ ਹੋਈ ਤੇ ਉਦੋਂ ਵੀ ਤੇ ਅਖਬਾਰ ਦੇ ਵਿੱਚ ਟਾਈਟਲ ਤਾਂ ਤੁਹਾਡਾ ਲ- ਵੱਖਰਾ ਹੀ ਹੋਣਾ ਫਿਰ। ਬਹੁਤ ਇਹਨੇ ਵੱਖਰੇ ਦਿੱਤੇ ਨੇ ਕਿ ਅੱਡ ਹੋ ਗਏ ਸੰਦੀਲੇ ਦੀ ਜੋੜੀ, ਟੁੱਟ ਗਈ ਜੋੜੀ, ਇਦਾਂ ਦੀਆਂ ਖਬਰਾਂ ਛਪੀਆਂ ਹੋਣਗੀਆਂ।
ਹਾਂਜੀ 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 ਅਸੀਂ ਤਾਂ ਚਲੋ ਸਾਡਾ ਉਹ ਕੰਮ ਸੀ ਇਹ ਪ੍ਰੋਫੈਸ਼ਨਲੀ ਸੀ।
ਹਾਂ, ਆਪਣਾ ਐਜ ਪ੍ਰੋਫੈਸ਼ਨ, ਯਾਰੀ ਦੋਸਤੀ ਵੱਖਰੀ ਹੈ, ਪ੍ਰੋਫੈਸ਼ਨ ਵੱਖਰਾ ਹੈਗਾ।
ਜਦੋਂ Ranjit Kaur ਦਾ ਗਲਾ ਖਰਾਬ ਹੋਇਆ, ਚਲੋ ਉਹਨੇ ਗਾਉਣਾ ਛੱਡਤਾ ਜਾਂ ਫਿਰ ਉਹਨੇ ਵੀ ਵਿਆਹ ਕਰਾ ਲਿਆ, ਉਦੋਂ ਜਿਹੜਾ ਮੈਂ ਲੇਖ ਲਿਖਿਆ ਸੀ, ਮੈਨੂੰ ਯਾਦ ਆ ਜਰਨੈਲ ਘੁਮਾਣ ਦਾ ਫੋਨ ਆਇਆ, ਕਹਿੰਦਾ ਭਾਜੀ ਉਹ ਤੁਹਾਡੇ ਫਿਕਰਿਆਂ ਨੇ ਮੈਨੂੰ ਸੁੰਨ ਕਰਤਾ।
ਹੂੰ ਹੂੰ
ਉਹ ਮੈਂ ਲਿਖੇ ਸੀ ਵੀ ਜਦੋਂ ਕਿਤੇ ਪੰਜਾਬੀ ਗੀਤ ਸੰਗੀਤ ਦਾ ਇਤਿਹਾਸ ਲਿਖਿਆ ਜਾਊਗਾ, ਜੇ ਲਿਖਣ ਵਾਲੇ ਨੇ ਸੰਜੀਦਗੀ ਦੇ ਨਾਲ ਮੁਲਾਂਕਣ ਕੀਤੇ, ਤਾਂ ਫਿਰ ਉਸ ਕਿਤਾਬ ਦੇ ਕਿਸੇ ਨਾ ਕਿਸੇ ਪੰਨੇ ਉੱਤੇ ਇਹ ਜ਼ਰੂਰ ਲਿਖਿਆ ਜਾਊਗਾ ਕਿ ਸੋਹਣੀ ਸੁਨੱਖੀ ਸੁੰਦਰ Ranjit Kaur ਨੇ, ਜਿਹਦੀ ਪਤਲੇ ਤੰਦ ਵਰਗੀ ਆਵਾਜ਼ ਸੀ, ਉਹਨੇ ਆਪਣਾ ਹੁਸਨ, ਆਪਣੀ ਜਵਾਨੀ, ਆਪਣੀ ਉਮਰ ਸਾਰੀ ਪੰਜਾਬੀ ਗੀਤ ਸੰਗੀਤ ਦੇ ਲੇਖੇ ਲਾ ਦਿੱਤੀ।
ਹੂੰ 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 ਵਾਹ।
ਅਤੇ ਇਹ ਫਿਰ ਉਹਦਾ ਫੋਨ ਆਇਆ ਸੀ, ਕਹਿੰਦਾ ਵੀ
ਕਿਉਂਕਿ ਕਹਿੰਦੇ ਨੇ ਕਿ ਕਿ ਪੈਂਤੀ ਸਾਲ ਗਾਇਆ ਇਕੱਠਿਆਂ ਨੇ ਤੇ ਜਿੱਦਣ ਅੱਡ ਹੋਏ ਤੇ ਹਾਰ ਕੇ ਰੋ ਰੋ ਪਏ ਹੀ ਨਾ ਵੀ ਮੇਰੇ ਕੋਲ ਨਹੀਂ ਗਾਇਆ ਗਿਆ ਨਾ, ਨਾ ਖਹਿੜਾ ਛੱਡ ਮੇਰਾ Muhammad Sadiq ਸਾਹਿਬ ਨੇ।
ਹਾਂ, ਇਹ ਇੱਕ ਰਿਕਾਰਡਿੰਗ ਸੀ ਇੱਥੇ ਆਦਰਸ਼ ਸਟੂਡੀਓ 'ਚ, ਗਲਾ ਨਹੀਂ ਸੀ ਚੱਲ ਰਿਹਾ।
ਜੀ ਜੀ। ਹੂੰ
ਉਹਨੇ ਕਿਹਾ ਫਿਰ Ranjit Kaur ਨੇ ਬਈ ਵੀ ਹੁਣ ਮੈਨੂੰ ਮਤਲਬ ਇੱਥੋਂ ਨਾ ਇਹ ਜਿੱਦ ਨਾ ਕਰੋ, ਇੱਥੋਂ ਨਹੀਂ ਗਾ ਹੋਣਾ, ਅੱਖਾਂ ਭਰ ਆਈ ਸੀਗੀ।
ਹੂੰ ਹੂੰ।